ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਗੁਰਦੁਆਰਾ ਗੁਰੂ ਸਿੰਘ ਸਭਾ ਮਾਲਟਨ ਤੋਂ, ਗੁਰੂ ਘਰ ਤੋਂ ਰਵਾਨਾ ਹੋਇਆ ਹੈ। ਅਸੀਂ ਵੀ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਹਾਂ। ਹਾਂਜੀ, ਸਾਹਮਣੇ ਗੁਰਦੁਆਰਾ ਸਾਹਿਬ ਵਿਖਾਈ ਦਿੰਦਾ ਹੈ ਤੇ ਅਸੀਂ ਵੀ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ।
ਸਤਿਗੁਰ ਸਿਉ ਮਨ ਮਾਨਿਆ, ਭਨਤ ਨਾਨਕ ਭਰਮ ਪਟ ਖੁੱਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਪੀਤਰ, ਸਤਿਗੁਰ ਸਿਉ ਮਨ ਮਾਨਿਆ।
ਜਿਵੇਂ ਜਿਵੇਂ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਸਾਰੇ ਹੀ ਨਿਭਾ ਰਹੇ ਨੇ। ਸੰਗਤਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਬੱਚੇ, ਬਜ਼ੁਰਗ, ਸਾਰਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਬਾਕੀ ਪੰਥਕ ਏਕਤਾ ਹੈ। ਛੋਟੇ ਛੋਟੇ ਬੱਚੇ ਗੱਤਕਾ ਖੇਡ ਰਹੇ ਹਨ। ਬੱਚਿਆਂ ਨੂੰ ਸਪੈਸ਼ਲ ਗੱਤਕਾ ਟ੍ਰੇਨਿੰਗ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦਿੱਤੀ ਜਾਂਦੀ ਹੈ ਤੇ ਚਾਰ ਪੰਜ ਟੀਮਾਂ ਗੱਤਕਾ ਅਖਾੜਾ ਖੇਡ ਰਹੀਆਂ।
ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ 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 ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸਤਿਗੁਰ ਕਲਗੀਆਂ ਵਾਲੇ।
ਕਰੋ ਗੁਰੂ ਨਾਨਕ ਦਾ ਧੰਨਵਾਦ, ਕਰੋ ਗੁਰੂ ਨਾਨਕ ਦਾ
ਧੰਨਵਾਦ, ਕਰੋ ਗੁਰੂ ਨਾਨਕ ਦਾ ਧੰਨਵਾਦ, ਕਰੋ ਗੁਰੂ ਨਾਨਕ ਦਾ
ਧੰਨਵਾਦ, ਕਰੋ ਗੁਰੂ ਨਾਨਕ ਦਾ। ਰੌਣਕ ਲਾਈ, ਐਸੀ ਰੌਣਕ ਲਾਈ,
ਐਸੀ ਰੌਣਕ ਲਾਈ,
ਐਸੀ ਰੌਣਕ ਲਾਈ।
ਹੋਸੀ ਭੀ ਸੱਚ।
ਇੱਕ ਓੰਕਾਰ
ਸਤਿਨਾਮ ਪੁਰਖ
ਕਰਤਾ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਜਪ
ਨਿਰਵੈਰ ਪ੍ਰਸਾਦ ਆਦਿ ਸੱਚ
ਜੁਗਾਦਿ ਹੈ ਭੀ ਨਾਨਕ
ਸੱਚ ਹੈ ਸੱਚ ਹੋਸੀ ਭੀ ਸੱਚ। ਹਰਿ ਅਵਤਾਰਨ ਹਾਰ ਸਦਾ ਕਰ ਸੇ ਮਿਲੇ ਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਪਾਣੀ ਪਾਈ ਜਾਓ ਉੱਤੇ, ਲਾਓ, ਕੋਈ ਨਹੀਂ।
ਵਾਹਿਗੁਰੂ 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 ਪਹੁੰਚ ਚੁੱਕਿਆ ਜੀ ਲੋਕਾਂ ਦੀਆਂ।
ਹਾਂਜੀ, ਅੱਗੇ ਵੇਖੋ, ਪੰਜਾਬੀਆਂ ਨੇ ਸੱਤ ਸਮੁੰਦਰਾਂ ਦੇ ਪਾਰ ਵੀ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਹੋਏ ਨੇ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਤੇ ਪ੍ਰਮਾਤਮਾ ਇਸੇ ਤਰ੍ਹਾਂ ਇਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਉਂਦਾ ਰਹੇ ਤੇ ਅਸੀਂ ਵੀ ਪਾਵਨ ਮੌਕਿਆਂ ਤੇ ਨਗਰ ਕੀਰਤਨਾਂ ਦੇ ਦਰਸ਼ਨ ਕਰਦੇ ਰਹੀਏ। ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਪਕੌੜੇ, ਬ੍ਰੈਡ, ਕਿਸੇ ਜਲੇਬੀਆਂ, ਗਰਮ ਗਰਮ ਜਲੇਬੀਆਂ ਵੀ ਕੱਢ ਰਹੇ ਨੇ। ਗੋਲ ਗੱਪਿਆਂ ਦੇ ਲੰਗਰ ਬਹੁਤ ਹੀ ਵਧੀਆ ਚੱਲ ਰਹੇ ਨੇ। ਪਰਮਾਤਮਾ ਇਸੇ ਤਰ੍ਹਾਂ ਪੰਜਾਬੀਆਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਉਂਦਾ ਰਹੇ, ਇਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਲਾਈਨਾਂ ਹੀ ਬਹੁਤ ਤਕੜੀਆਂ ਲੱਗੀਆਂ ਹੋਈਆਂ ਨੇ। ਪਕੌੜਾ, ਕੜੀ, ਰਾਈਸ, ਦੇਸੀ ਘੀ, ਜਲੇਬੀ। ਇਹ ਕਿੰਨੇ ਸੋਹਣੇ ਪਾ ਰਹੇ ਆ ਜਲੇਬੀ ਡੱਬੇ 'ਚ ਪਾ ਕੇ ਨਾ ਗਲੀ 'ਚ। ਹਾਂਜੀ, ਕੋਈ ਮੱਕੀ ਦੀ ਰੋਟੀ ਸਾਗ ਖਾਣ ਦੇ ਲਈ ਲਾਈਨ ਦੇਖ ਲਓ ਕਿੰਨੀ ਲੱਗੀ ਹੋਈ ਹੈ। ਉਹ ਤੇ ਉਹ ਤੱਕ ਲਾਈਨ ਦੇਖ ਲਓ, ਉਹ ਤੱਕ ਲਾਈਨ ਪਈ ਆ। ਲੈ ਲਾਈਨ ਦੇਖ ਲਓ ਕਿੱਧਰ ਨੂੰ ਜਾਂਦੀ ਆ, ਉਹ ਤੱਕ ਜਾ ਰਹੀ ਹੈ। ਸਾਰੇ ਲੋਕੀ ਜਾ ਰਹੇ ਨੇ ਘਰ ਨੂੰ, ਹੁਣ ਅਸੀਂ ਵੀ ਜਾ ਰਹੇ ਹਾਂ। ਮੇਰੇ ਅੱਜ ਦੇ ਨਗਰ ਕੀਰਤਨ ਵਾਲੇ ਵਲੌਗ ਨੂੰ ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।